ਕੋਈ ਸੜਕ 'ਤੇ ਐਕਸੀਡੈਂਟ ਹੋ ਜੇ, ਬੱਸ ਦਾ ਹੋ ਜੇ, ਵਿਅਕਤੀ ਦਾ ਹੋ ਜੇ, ਇਕੱਲੇ ਦਾ, ਕਿਸੇ ਕਾਰ ਵਾਲੇ ਦਾ ਹੋ ਜੇ, ਸਕੂਟਰ ਦਾ, ਤੁਸੀਂ ਕਦੇ ਦੇਖ ਲਓ ਉਹਨਾਂ ਨੂੰ, ਕਦੇ ਆਪਦੀ ਵੀਡੀਓ ਬਣਾਇਓ 10 ਕੁ, ਫਿਰ ਉਹਦੀ ਐਨਾਲਿਸਿਸ ਕਰੋ ਵੀ ਉਹਨਾਂ ਨੂੰ ਚੱਕਣ ਵਾਲੇ ਕੌਣ ਸੀ।
ਜੀ, ਹੂੰ।
ਉਹ ਇਨਸਾਨ ਨੇ ਬਸ।
ਇਹ ਤੁਸੀਂ ਪੈਸੇ ਪੱਖੋਂ ਪਾਵਰਫੁਲ ਕਹਿ ਰਹੇ ਹੋ ਜਾਂ ਰੁਤਬੇ ਪੱਖੋਂ?
ਮੈਂ ਤਾਂ ਤੁਹਾਨੂੰ ਕਹਿੰਦਾ ਕੋਈ ਹੋਵੇ, ਜਿਨ੍ਹਾਂ ਦਾ ਐਕਸੀਡੈਂਟ ਹੋ ਜਾਂਦਾ ਸੜਕ ਤੇ, ਉਹਨਾਂ ਨੂੰ ਚੁੱਕ ਕੇ ਲਿਜਾਣ ਵਾਲੇ, ਸਾਂਭਣ ਵਾਲੇ ਕੌਣ ਦੀ ਵੀਡੀਓ ਬਣਾ ਲਿਓ, ਤੁਹਾਨੂੰ ਆਪ ਹੀ ਪਤਾ ਲੱਗ ਜਾਊ ਇਨਸਾਨ ਕੌਣ ਨੇ, ਹੈਵਾਨ ਕੌਣ ਨੇ।
ਹੂੰ ਹੂੰ
ਉੱਥੋਂ ਲੰਘਦਿਆਂ ਦੀ ਬਣਾ ਲਿਓ। ਜਿੰਨੇ ਕਾਰਾਂ ਵਾਲੇ ਹੋਣਗੇ ਉੱਥੋਂ ਦੀ ਲੰਘ ਰਹੇ ਹੋਣਗੇ, ਜਿੰਨੇ ਵੱਡੇ ਬੰਦੇ ਹੋਣਗੇ ਉੱਥੋਂ ਦੀ ਲੰਘ ਰਹੇ ਹੋਣਗੇ। ਜਿਹੜਾ ਕੋਈ ਰਿਕਸ਼ੇ ਵਾਲਾ, ਕੋਈ ਸਾਈਕਲ ਵਾਲਾ, ਕੋਈ ਪੈਦਲ ਤੁਰਿਆ ਜਾਂਦਾ, ਉਹ ਦੇਖਦੇ ਵੀ ਇਹ ਕੀ ਹੋ ਗਿਆ, ਉਹਨੂੰ ਚੁੱਕ ਕੇ ਵੀ ਲੈ ਕੇ ਜਾਂਦੇ ਨੇ, ਉਹ ਕਿਸੇ ਨੂੰ ਹੱਥ ਦਿੰਦੇ ਨੇ।
ਹੂੰ।
ਕਦੇ ਦੇਖ ਲਿਓ। ਮੈਂ ਕਿਉਂਕਿ ਮੇਰਾ ਕਿੱਤਾ ਇਹ ਜਿਹਾ, ਮੈਨੂੰ ਪਤਾ ਵੀ ਕੌਣ ਲੈ ਕੇ ਆਉਂਦੇ ਨੇ ਮਰੀਜ਼ਾਂ ਨੂੰ, ਕੌਣ ਲੈ ਕੇ ਆਉਂਦੇ ਨੇ ਗਿਰੇ ਹੋਇਆਂ ਨੂੰ, ਕੌਣ ਲੈ ਕੇ ਆਉਂਦੇ ਨੇ ਐਕਸੀਡੈਂਟ ਵਾਲਿਆਂ ਨੂੰ। ਸੋ ਇਹ ਜਦ ਤੁਸੀਂ ਐਜ਼ ਮੀਡੀਆ ਵੀ ਦੇਖੋਗੇ, ਤੁਹਾਡੇ ਸਾਹਮਣੇ ਜਦ ਇਹ 20 ਵੀਡੀਓ ਆ ਗਏ, ਬਲਕਿ ਤੁਸੀਂ ਕਿਤਾਬ ਲਿਖ ਸਕੋਗੇ, ਤੁਸੀਂ ਸੀਰੀਜ਼ ਬਣਾ ਸਕੋਗੇ ਵੀ ਆਹ ਹਾਲ ਹੈ, ਕੌਣ ਇਨਸਾਨ ਨੇ ਤੇ ਕੌਣ ਦੈਂਤ ਨੇ, ਉਹਦੀ ਪਤਾ ਲੱਗ ਜੂ।